ਜੇ ਤੁਸੀਂ ਇੱਕ ਗੁਬਾਰਾ ਲੈ ਕੇ ਉਸ ਨੂੰ ਧਿਆਨ ਨਾਲ ਇਸ ਤਰ੍ਹਾਂ ਫੁਲਾਓ ਕਿ ਉਹ ਫਟ ਨਾ ਜਾਏ, ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਵੱਡਾ ਹੋ ਜਾਂਦਾ ਹੈ। ਹੁਣ ਜੇ ਉਸ ਗੁਬਾਰੇ ਦੀ ਹਵਾ ਕੱਢ ਦਿੱਤੀ ਜਾਵੇ ਤਾਂ ਉਹ ਆਪਣੀ ਪੁਰਾਣੀ ਸਥਿਤੀ ਵਿੱਚ ਵਾਪਸ ਆ ਜਾਵੇਗਾ। ਤਾਂ ਇੱਥੇ ਗੁਬਾਰੇ ਦਾ ਫੁੱਲਣਾ ਅਤੇ ਇਸ ਤੋਂ ਬਾਅਦ ਆਪਣੀ ਮੂਲ ਸਥਿਤੀ ਵਿੱਚ ਵਾਪਸ ਆ ਜਾਣਾ ਇੱਕ ਕਿਸਮ ਦਾ ਉਲਟਾਉਣਯੋਗ ਪਰਿਵਰਤਨ ਹੈ। ਇਸ ਪਰਿਵਰਤਨ ਵਿੱਚ ਪਦਾਰਥ ਨੂੰ ਉਸ ਦੀ ਮੂਲ ਸਥਿਤੀ ਵਿੱਚ ਵਾਪਸ ਲਿਆਇਆ ਜਾ ਸਕਦਾ ਹੈ। ਆਓ ਕੁਝ ਹੋਰ ਉਦਾਹਰਨ ਦੇਖਦੇ ਹਾਂ। ਮੰਨ ਲਓ ਕਿ ਤੁਸੀਂ ਆਟਾ ਲੈ ਕੇ ਇੱਕ ਰੋਟੀ ਵੇਲਦੇ ਹੋ। ਹੁਣ ਜੇ ਤੁਸੀਂ ਉਸ ਰੋਟੀ ਦੇ ਆਕਾਰ ਤੋਂ ਸੰਤੁਸ਼ਟ ਨਹੀਂ ਹੋ ਤਾਂ ਤੁਸੀਂ ਉਸ ਵੇਲੀ ਹੋਈ ਰੋਟੀ ਨੂੰ ਵਾਪਸ ਆਟੇ ਦਾ ਪੇੜਾ ਬਣਾ ਸਕਦੇ ਹੋ। ਇਸ ਲਈ ਇਹ ਇੱਕ ਉਲਟਾਉਣਯੋਗ ਪਰਿਵਰਤਨ ਹੈ। ਯਾਨੀ ਅਜਿਹੇ ਪਰਿਵਰਤਨ ਜਿਨ੍ਹਾਂ ਵਿੱਚ ਪਦਾਰਥ ਆਪਣੀ ਮੂਲ ਅਵਸਥਾ ਵਿੱਚ ਵਾਪਸ ਆ ਜਾਂਦੇ ਨੇ, ਉਹਨਾਂ ਨੂੰ ਉਲਟਾਉਣਯੋਗ ਪਰਿਵਰਤਨ ਕਿਹਾ ਜਾਂਦਾ ਹੈ। ਰਬੜ ਬੈਂਡ ਜਾਂ ਸਪਰਿੰਗ ਨੂੰ ਖਿੱਚਣਾ ਵੀ ਇਸੇ ਤਰ੍ਹਾਂ ਦਾ ਪਰਿਵਰਤਨ ਹੈ। ਜਦੋਂ ਤੁਸੀਂ ਸਪਰਿੰਗ ਨੂੰ ਖਿੱਚਦੇ ਹੋ ਤਾਂ ਉਹ ਲੰਬਾ ਹੋ ਜਾਂਦਾ ਹੈ, ਪਰ ਜਦੋਂ ਤੁਸੀਂ ਇਸ ਨੂੰ ਛੱਡ ਦਿੰਦੇ ਹੋ ਤਾਂ ਉਹ ਆਪਣੀ ਮੂਲ ਸਥਿਤੀ ਵਿੱਚ ਵਾਪਸ ਆ ਜਾਂਦਾ ਹੈ। ਇਹ ਵੀ ਇੱਕ ਉਲਟਾਉਣਯੋਗ ਪਰਿਵਰਤਨ ਹੈ। ਹੁਣ ਮੰਨ ਲਓ ਕਿ ਤੁਸੀਂ ਇਸ ਆਟੇ ਤੋਂ ਰੋਟੀ ਵੇਲਦੇ ਹੋ ਅਤੇ ਉਸ ਰੋਟੀ ਨੂੰ ਸੇਕ ਲੈਂਦੇ ਹੋ। ਇਸ ਕੇਸ ਵਿੱਚ ਤੁਸੀਂ ਮੂਲ ਅਵਸਥਾ ਵਿੱਚ ਵਾਪਸ ਨਹੀਂ ਆ ਸਕਦੇ। ਤੁਸੀਂ ਰੋਟੀ ਤੋਂ ਵਾਪਸ ਆਟਾ ਨਹੀਂ ਬਣਾ ਸਕਦੇ, ਹੈ ਨਾ? ਕਿਉਂਕਿ ਇਹ ਇੱਕ ਨਾ ਉਲਟਾਉਣਯੋਗ ਪਰਿਵਰਤਨ ਹੈ। ਅਜਿਹੇ ਪਰਿਵਰਤਨ ਜਿਨ੍ਹਾਂ ਵਿੱਚ ਪਦਾਰਥ ਨੂੰ ਉਹਨਾਂ ਦੀ ਮੂਲ ਅਵਸਥਾ ਵਿੱਚ ਵਾਪਸ ਨਹੀਂ ਲਿਆਇਆ ਜਾ ਸਕਦਾ, ਉਹਨਾਂ ਨੂੰ ਨਾ ਉਲਟਾਉਣਯੋਗ ਪਰਿਵਰਤਨ ਕਹਿੰਦੇ ਨੇ। ਨਾ ਉਲਟਾਉਣਯੋਗ ਪਰਿਵਰਤਨ ਦੇ ਕਈ ਹੋਰ ਉਦਾਹਰਨ ਨੇ, ਜਿਵੇਂ ਕਿ ਜੇ ਤੁਹਾਡੇ ਕੋਲ ਇੱਕ ਗੁਬਾਰਾ ਹੈ ਤੇ ਉਹ ਫਟ ਜਾਂਦਾ ਹੈ ਤਾਂ ਤੁਸੀਂ ਉਸ ਨੂੰ ਫਿਰ ਤੋਂ ਨਹੀਂ ਫੁਲਾ ਸਕਦੇ। ਇਹ ਪਹਿਲੇ ਹੀ ਫੁੱਟ ਚੁੱਕਿਆ ਹੈ, ਇਸ ਲਈ ਇਹ ਇੱਕ ਨਾ ਉਲਟਾਉਣਯੋਗ ਪਰਿਵਰਤਨ ਹੈ। ਇਸੇ ਤਰ੍ਹਾਂ ਕਾਗਜ਼ ਦਾ ਸੜ ਜਾਣਾ ਵੀ ਨਾ ਉਲਟਾਉਣਯੋਗ ਪਰਿਵਰਤਨ ਹੈ। ਜਦੋਂ ਤੁਸੀਂ ਕਾਗਜ਼ ਨੂੰ ਸਾੜ ਦਿੰਦੇ ਹੋ ਤਾਂ ਤੁਸੀਂ ਕਾਗਜ਼ ਨੂੰ ਵਾਪਸ ਪ੍ਰਾਪਤ ਨਹੀਂ ਕਰ ਸਕਦੇ। ਇਸੇ ਤਰ੍ਹਾਂ ਜੇ ਤੁਸੀਂ ਦੁੱਧ ਤੋਂ ਪਨੀਰ ਬਣਾ ਰਹੇ ਹੋ ਤਾਂ ਇਹ ਵੀ ਇੱਕ ਨਾ ਉਲਟਾਉਣਯੋਗ ਪਰਿਵਰਤਨ ਹੈ। ਇੱਕ ਵਾਰ ਪਨੀਰ ਬਣਾਉਣ ਤੋਂ ਬਾਅਦ ਤੁਸੀਂ ਉਸ ਨੂੰ ਵਾਪਸ ਦੁੱਧ ਨਹੀਂ ਬਣਾ ਸਕਦੇ। ਇੱਥੋਂ ਤੱਕ ਕਿ ਮੋਮਬੱਤੀ ਦਾ ਬਲਣਾ ਵੀ ਇੱਕ ਨਾ ਉਲਟਾਉਣਯੋਗ ਪਰਿਵਰਤਨ ਹੈ, ਕਿਉਂਕਿ ਜਦੋਂ ਮੋਮਬੱਤੀ ਬਲਦੀ ਹੈ ਤਾਂ ਉਸ ਦੀ ਉਚਾਈ ਘਟਦੀ ਜਾਂਦੀ ਹੈ ਅਤੇ ਮੋਮਬੱਤੀ ਦੇ ਪੂਰੀ ਤਰ੍ਹਾਂ ਨਾਲ ਜਲ ਜਾਣ ਤੋਂ ਬਾਅਦ ਤੁਸੀਂ ਉਸ ਦੀ ਪੁਰਾਣੀ ਉਚਾਈ ਵਾਪਸ ਨਹੀਂ ਪਾ ਸਕਦੇ। ਇਹ ਸਾਰੇ ਨਾ ਉਲਟਾਉਣਯੋਗ ਪਰਿਵਰਤਨ ਹਨ।